ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਚੈੱਕ ਕਰੋ ਮੇਰਾ ਭਰਾ ਫਿਰ ਅੱਜ ਵਾਲੇ ਆਪਣੇ ਵੱਡੇ ਜੋੜੇ ਦੀ ਕੁਆਲਿਟੀ ਵੀਰੇ, pure ਬਲੱਡ ਲਾਈਨ ਦੇ ਵਿੱਚੋਂ ਜਾਨਵਰ, ਠੀਕ ਹੈ ਜੀ। ਸ਼ਿਕਾਰੀ ਬੰਦਿਆਂ ਨੂੰ ਮੇਰਾ ਭਰਾ ਪਤਾ ਲੱਗ ਗਿਆ ਹੋਵੇਗਾ ਵੀਰੇ ਕਿ ਕਿਸ ਬਰੀਡ ਦੇ ਵਿੱਚੋਂ ਅੱਜ ਤੁਹਾਡੇ ਵੀਰ ਨੇ, ਠੀਕ ਆ, ਜੋੜੀ ਲਾਈ ਆ। ਚੈੱਕ ਕਰੋ ਬਾਈ ਜੀ, 100 ਨਹੀਂ, 200 ਨਹੀਂ, ਤੁਸੀਂ ਜਿੰਨੇ ਮਰਜ਼ੀ ਪਰਸੈਂਟ ਕਹੋਗੇ ਨਾ, ਉਸ ਚੀਜ਼ ਦੀ ਆਪਾਂ ਗਾਰੰਟੀ ਦੇ ਦਿਆਂਗੇ ਮੇਰਾ ਭਰਾ। ਵੀਰੇ ਫੁੱਲ ਬਟਾ ਫੁੱਲ ਮੇਰਾ ਭਰਾ, pure ਬਲੱਡ ਲਾਈਨ ਦੇ ਵਿੱਚੋਂ ਵੱਡਾ ਜੋੜਾ, pure Babe punnu ਭੁੱਲਰ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ। ਸੱਜਣੋ, ਪਹਿਲਾਂ ਕਹਿ ਦਿੰਦਾ ਜੀ ਜੋੜੇ ਦਾ ਰੇਟ ਹਲਕਾ ਹੈ ਜ਼ਿਆਦਾ, ਪਰ ਇਹ ਨਹੀਂ ਇਹੋ ਜਿਹੇ ਜੋੜੇ ਵਿਖਾ ਕੇ ਮੈਂ 6-7 ਹਜ਼ਾਰ ਰੇਟ ਮੰਗ ਲਾਂ ਜੋੜੇ ਦਾ, ਨਹੀਂ ਮੇਰਾ ਭਰਾ। ਠੀਕ ਹੈ ਜੀ, ਉਦੋਂ ਅੱਧ ਦੇ ਵਿੱਚ ਹੀ ਮੇਰਾ ਭਰਾ ਆਪਣੇ ਕੋਲੇ ਜੋੜਾ ਬੈਠਾ, ਚੈੱਕ ਕਰ ਲਓ ਵੀਰੇ। ਠੀਕ ਆ, ਪਿਓਰਟੀ ਦੇ ਵਿੱਚ ਮੇਰਾ ਭਰਾ ਚੀਜ਼ ਆ ਸੱਜਣੋ, ਬਿਲਕੁਲ ਪਿਓਰਟੀ ਦੇ ਵਿੱਚ। ਕਬੂਤਰ ਦੇ ਦੋਨੇ ਪੈਰਾਂ ਦੇ ਵਿੱਚ ਮੇਰਾ ਵੀਰ ਪੱਕੀਆਂ ਠੱਲਾਂ ਪਾਈਆਂ ਹੋਈਆਂ ਨੇ ਸੱਜਣੋ, ਤੇ ਮਾਦੀ ਦੇ ਪੈਰ ਦੇ ਵਿੱਚ ਵੀ ਪੱਕੀ ਰਿੰਗ ਲੱਗੀ, ਬਕਾਇਦਾ ਬੰਦੇ ਦਾ ਨਾਂ ਲਿਖਿਆ ਹੋਇਆ ਜਿਹਦੇ ਘਰੋਂ ਡਾਇਰੈਕਟ ਸਾਵੇਂ ਕਬੂਤਰ ਆਏ ਹੋਏ ਆ ਜੀ। ਕੋਈ ਠੱਲ ਕੱਟੀ ਨਹੀਂ, ਕੋਈ ਕੁਛ ਨਹੀਂ ਵੀਰੇ, ਬਿਲਕੁਲ ਬੰਦ ਜੋੜਾਂ ਦਾ ਆਪਣਾ ਵੱਡਾ ਜੋੜਾ, ਐਸਾ ਤਰਨਾਟ ਜੋੜਾ ਸੱਜਣੋ, ਬੱਚੇ ਉਡਾਓਗੇ ਵਾਕਈ ਕਹੋਗੇ ਹਾਂ ਯਾਰ ਮੋਗੇ ਤੋਂ ਕੋਈ ਚੀਜ਼ ਆਈ ਸੀਗੀ। ਤੇ ਵੀਰੇ ਕਬੂਤਰ ਦੀ ਕੁਆਲਿਟੀ ਇਹੋ ਜਿਹੀ ਹੈ ਜੋ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ, ਠੀਕ ਹੈ। ਫੁੱਲ ਮਸਤ ਕਬੂਤਰ ਮੇਰਾ ਭਰਾ, ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ, ਪੱਕੀਆਂ ਰਿੰਗਾਂ ਵਾਲੇ ਮੇਰਾ ਭਰਾ ਇਹ ਆਪਣੇ ਜਾਨਵਰ ਨੇ, ਠੀਕ ਹੈ। ਤੁਹਾਨੂੰ ਪਤਾ ਹੀ ਆ ਵੀਰੇ, ਚੀਜ਼ ਲਾਈ ਦੀ ਪੂਰੀ ਟੌਪ ਚੀਜ਼ ਲਾਈ ਦੀ ਹੈ ਕਿ ਹਾਂ ਵੀ ਵਾਕਈ ਪਤਾ ਲੱਗੇ ਜਿਹੜੇ ਬੰਦੇ ਆਪਾਂ ਨੂੰ ਪਿਆਰ ਕਰਦੇ ਕਿ ਹਾਂ ਆਕਾਸ਼ ਭਾਜੀ ਜਾਨਵਰ ਤੁਸੀਂ ਜਿਹੜੇ ਲਾਏ ਸੀ ਵਾਕਈ ਖਰੇ ਸੀਗੇ, ਠੀਕ ਹੈ। ਲਾਉਣ ਨੂੰ ਸੱਜਣੋ ਮੈਂ ਵੀ ਐਵੇਂ ਲਾ ਦਾਂ ਕੂੜਾ ਕਬਾੜ, ਉਹ ਆਪਣੀ ਉਹ ਆਦਤ ਹੈ ਹੀ ਨਹੀਂ ਮੇਰਾ ਭਰਾ, ਠੀਕ ਹੈ। ਚੀਜ਼ ਲਾਈ ਦੀ ਸੱਜਣੋ ਐ ਸੱਪ ਲਾਈ ਦੀ ਕਿ ਹਾਂ ਵੀ ਪਤਾ ਲੱਗੇ ਕਿ ਬਾਕੀ ਕੋਈ ਚੀਜ਼ ਫਿਰਦੀ ਆ ਭਰਾਵਾਂ ਦੇ ਕੋਲ, ਠੀਕ ਹੈ। ਬਾਕੀ ਕਬੂਤਰ ਆਪਣੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿਵੇਂ ਪਤੰਦਰ ਪੱਬਾਂ ਦੇ ਭਾਰ ਖਲੋਂਦਾ। ਆਪਣੀ ਮਾਦੀ ਦੀ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਦਾ ਕਬੂਤਰ, ਦੁੱਧ ਚਿੱਟੀਆਂ ਦਾ ਨਾਲ ਬਾਈ ਜੀ, ਦੁੱਧ ਚਿੱਟੀਆਂ ਦੀ ਆਪਣੀ ਮਦੀਨ ਆ। ਆਹ ਦੇਖੋ ਜੀ ਵੀਰੇ, ਲੋਕੀ ਕਹਿਣ ਨੂੰ ਕਹਿ ਦਿੰਦੇ ਕਿ ਕਬੂਤਰ ਪੱਬਾਂ ਭਾਰ ਖਲੋਂਦੇ ਆ, ਉਹ ਆਹ ਕੁਆਲਿਟੀ ਹੁੰਦੀ ਸੱਜਣੋ ਉਹਨਾਂ ਦੇ ਵਿੱਚ ਦੇਖੋ, ਠੀਕ ਹੈ। ਬਾਕੀ ਵੀਰੇ ਜਿਹੜੇ ਵੀ ਬੰਦੇ ਦੇ ਘਰ ਅੱਜ ਵਾਲਾ ਜੋੜਾ ਗਿਆ ਨਾ, ਅਗਲਾ ਯਾਦ ਕਰੇਗਾ ਹਾਂ ਯਾਰ ਵਾਕਈ ਕੋਈ ਚੀਜ਼ ਬੈਠੀ ਸੀ ਮੇਰਾ ਭਰਾ। ਦੁਬਾਰਾ ਬੰਦੇ ਨੂੰ ਮੁੱਲ ਲੈਣ ਦੀ ਕਬੂਤਰ ਲੋੜ ਨਹੀਂ, ਠੀਕ ਹੈ। ਜੇ ਇਹੋ ਜਿਹੇ ਜੋੜੇ ਮੇਰਾ ਭਰਾ ਬੰਦਾ ਚੰਗੀ ਤਰ੍ਹਾਂ ਉਹਨਾਂ ਦੀ ਸਾਂਭ ਸੰਭਾਲ ਕਰਕੇ ਚੰਗੇ ਬੱਚੇ ਪਲਾ ਕੇ ਉਡਾਵੇ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ ਜਾਨਵਰ ਆਪਣੇ ਨੂੰ। ਤੇ ਅੱਜ ਵੀ ਭਰਾ ਹੁਣ ਆਪਾਂ ਤੁਹਾਨੂੰ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਸੱਜਣੋ ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਆਪਾਂ ਸ਼ੌਂਕ ਕਰਾਉਣੇ ਆ। ਬਸ ਤੁਸੀਂ ਆਪਦੇ ਭਰਾ ਦੀ ਵੀਡੀਓ ਨੂੰ ਲਾਸਟ ਤੱਕ ਵਾਚ ਕਰਿਆ ਕਰੋ ਮੇਰਾ ਭਰਾ, ਤੇ ਵਧੀਆ ਜਿਹਾ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ ਮੇਰਾ ਵੀਰ, ਠੀਕ ਹੈ। ਚੰਗਾ ਕਮੈਂਟ ਕਰਨਾ, ਮਾੜਾ ਕਰਨਾ ਵੀਰੇ ਉਹ ਤੁਹਾਡੀ ਮਰਜ਼ੀ ਆ, ਠੀਕ ਹੈ। ਸਾਡਾ ਫਰਜ਼ ਵੀਰੇ ਸਿਰਫ ਕਹਿਣਾ ਆ। ਤੇ ਜਿਹੜੇ ਭਰਾ ਚੰਗਾ ਕਮੈਂਟ ਕਰਦੇ ਆ ਆਪਾਂ ਉਹਨਾਂ ਨੂੰ ਵੀ ਰਿਪਲਾਈ ਕਰਦੇ, ਜਿਹੜੇ ਵੀਰ ਮਾੜਾ ਕਰਦੇ ਆ ਆਪਾਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਠੀਕ ਹੈ ਜੀ। ਕਿਉਂਕਿ ਚੰਗੇ ਹੋਣ ਮਾੜੇ ਹੋਣ ਯਾਰ, ਉਹ ਹੈ ਤਾਂ ਸਾਡੇ ਸਬਸਕ੍ਰਾਈਬਰ ਹੀ ਆ, ਠੀਕ ਹੈ ਜੀ। ਤੇ ਜੋ ਵੀ ਵੀਰੇ ਅੱਜ ਆਪਾਂ ਇਸ ਪੋਜੀਸ਼ਨ ਦੇ ਵਿੱਚ ਹੈਗੇ ਆ ਸਿਰਫ ਤੁਹਾਡੇ ਕਰਕੇ ਆ ਮੇਰਾ ਵੀਰ, ਠੀਕ ਹੈ। ਬਾਕੀ ਚੈੱਕ ਕਰ ਲਓ ਮੇਰਾ ਵੀਰ ਜੋੜੇ ਨੂੰ, ਪੂਰਾ ਬਾਈ ਜੀ ਫਿੱਟ ਫਾਟ ਜੋੜਾ ਆ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ ਮੇਰਾ ਭਰਾ। ਪਤਾ ਲੱਗਦਾ ਯਾਰ ਕੋਈ ਚੀਜ਼ ਫਿਰਦੀ ਆ ਖੁੱਡਿਆਂ ਦੇ ਵਿੱਚ। ਹੁਣ ਵੀਰੇ ਇਹੀ ਜੋੜਾ ਕੋਈ ਉਹੋ ਜਿਹੇ ਬੰਦੇ ਦੇ ਘਰ ਹੋਵੇ ਮੇਰਾ ਭਰਾ, ਅਗਲਾ ਰੇਟ ਉਹ ਮੰਗੇ ਜਿਹੜਾ ਅਸਮਾਨ ਨੂੰ ਹੱਥ ਲਾਉਂਦਾ ਹੋਵੇ, ਠੀਕ ਹੈ। ਬਟ ਯਾਰ ਆਪਾਂ ਨਾ ਕੋਸ਼ਿਸ਼ ਕਰੀ ਕਿ ਨਹੀਂ ਯਾਰ ਆਪਾਂ ਮਾਤੜ ਬੰਦਿਆਂ ਦਾ ਵੀ ਸ਼ੌਂਕ ਪੁਗਾ ਸਕੀਏ ਸੱਜਣੋ। ਮਹਿੰਗੇ ਚਾ ਚਲੋ ਕਬੂਤਰ ਹਰ ਬੰਦਾ ਵੇਚ ਲੈਂਦਾ ਆ। ਹੁਣ ਵਿੱਚੋਂ ਕਈ ਨਾ ਬੰਦੇ ਕਮੈਂਟ ਕਰਦੇ, ਲਓ ਜੀ ਇੰਨੇ ਦੇ ਵਿੱਚ ਪੁੰਨੂ ਵਾਲੇ ਕਿੱਥੋਂ ਆ ਗਏ। ਉਹ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਕੀ ਕਹਿ ਸਕਦੇ ਆ ਯਾਰ, ਹਨਾ। ਬਾਕੀ ਚਲੋ ਯਾਰ ਹਰ ਬੰਦੇ ਦੀ ਆਪਦੀ ਸੋਚ ਆ, ਆਪਦੀ ਸੋਚ ਮੁਤਾਬਕ ਹਰ ਬੰਦਾ ਆਪਦੇ ਹਿਸਾਬ ਨਾਲ ਸੱਜਣੋਂ ਗੱਲ ਕਰਦਾ, ਠੀਕ ਹੈ ਜੀ। ਕਿਉਂਕਿ ਵੀਰੇ ਜਿਹੜਾ ਬੰਦਾ ਜਿਹੋ ਜਿਹਾ ਹੁੰਦਾ ਨਾ, ਜਿੰਨੀ ਕੁ ਉਹਦੀ ਸੋਚ ਹੁੰਦੀ, ਜਿੰਨੀ ਕੁ ਉਹਦੀ ਸਮਝ ਹੁੰਦੀ ਮੇਰਾ ਭਰਾ, ਆਪਦੇ ਵੱਲੋਂ ਉਹ ਉਹੋ ਜਿਹੀ ਹੀ ਗੱਲ ਕਰਦਾ, ਠੀਕ ਹੈ। ਉਹ ਹਾਂਜੀ ਵੀ ਸੱਜਣੋ ਆ ਚੈੱਕ ਕਰੋ ਮੇਰਾ ਭਰਾ ਵੀਰੇ ਆਪਣੇ ਅੱਜ ਵਾਲੇ ਸਾਹ ਨੂੰ ਬਾਈ ਜੀ ਕਬੂਤਰ ਇਹੋ ਜਿਹਾ ਨਾ, ਮੈਂ ਕਹਿੰਦਾ ਵੀਰੇ ਵੇਖ ਕੇ ਕਬੂਤਰ ਨੂੰ ਭੁੱਖ ਲੱਥਦੀ ਆ, ਭੁੱਖ। ਚੈੱਕ ਕਰ ਲਓ ਬਾਈ ਜੀ ਪਹਿਲਾਂ ਬਾਡੀ ਸਟਰਕਚਰ ਆਪਣੇ ਨਰ ਦਾ, ਚਿੱਟੀਆਂ ਅੱਖਾਂ, ਘੰਡ ਹਰਾ, ਥੱਲੋਂ ਬਾਈ ਜੀ ਸ਼ਾਹ ਕਾਲਾ, ਚੈੱਕ ਕਰ ਲਓ ਜੀ ਕਬੂਤਰ, ਠੀਕ ਹੈ। ਇਹ ਵੀਰੇ ਜਮਾਂਦਰੂ ਆ, ਚੈੱਕ ਕਰ ਲਓ, ਹਲਕੇ ਜਿਹੇ ਲਾਲ ਦਾਗ ਆ ਕਬੂਤਰ ਦੇ ਪੂੰਝੇ ਵਿੱਚ ਸੱਜਣੋ, ਸਿਰਫ ਇੱਕ ਫਰ ਚਿੱਟਾ, ਬਾਕੀ ਨਿਰੀ ਕਾਲੀ ਪੂਛ, ਕਾਲੀ ਨੋਕ। ਦੇਖੋ ਜੀ ਢੂਈ ਤੇ ਲਾਲ ਦਾਗ ਕਬੂਤਰ ਦੇ, ਕੰਨੀਆਂ ਦੇ ਵਿੱਚ ਲਾਲ ਭਾ ਮਾਰਦੀ ਮੇਰਾ ਵੀਰ। ਸੱਜਣੋ ਜਮਾ ਸਾਵੇਂ ਕਬੂਤਰਾਂ ਦੇ ਵਿੱਚੋਂ ਆਪਣਾ ਇਹ ਵੱਡਾ ਕਬੂਤਰ ਆ ਵੀਰੇ, ਜੋੜਾ ਐਸਾ ਆ ਨਾ ਮੇਰਾ ਭਰਾ, ਬੰਦਾ ਬਸ ਸਾਂਭ ਕੇ ਰੱਖੇ ਇਹੋ ਜਿਹੇ ਕਬੂਤਰਾਂ ਨੂੰ ਨਾ, ਬਾਹਰਲੀ ਹਵਾ ਤੱਕ ਨਾ ਲਵਾਵੇ, ਠੀਕ ਆ। ਆਏ ਗਏ ਨੂੰ ਵਿਖਾਉਣ ਦੀ ਤਾਂ ਲੋੜ ਹੀ ਨਹੀਂ ਮੇਰਾ ਵੀਰ, ਸਿਰਫ ਆਪਣੇ ਖਾਸ ਬੰਦਿਆਂ ਨੂੰ ਵਿਖਾਵੇ, ਕਿਉਂਕਿ ਸੱਜਣੋ ਇਹੋ ਜਿਹੇ ਕਬੂਤਰਾਂ ਨੂੰ ਤੁਹਾਨੂੰ ਮੈਂ ਸਹੀ ਦੱਸਦਾ ਨਜ਼ਰਾਂ ਬਹੁਤ ਲੱਗਦੀਆਂ ਨੇ, ਜਿਹੜੀ ਗੱਲ ਰਿਐਲਿਟੀ ਆ ਮੇਰਾ ਭਰਾ। ਵੀਰੇ ਚੰਗੇ ਭਲੇ ਕਬੂਤਰ ਨਾ ਬੱਚਿਆਂ ਨੂੰ ਚੋਗ ਦਿੰਦੇ ਹੋਏ ਐਂ ਵਿਚਾਰੇ ਡਿੱਗ ਜਾਂਦੇ ਨੇ, ਨਜ਼ਰ ਇਹੋ ਜਿਹੀ ਚੀਜ਼ ਹੁੰਦੀ ਮੇਰਾ ਭਰਾ, ਠੀਕ ਆ। ਇਹ ਵੀਰੇ ਗੱਲਾਂ ਅਜਮਾਈਆਂ ਹੋਈਆਂ ਨੇ। ਬਾਕੀ ਚਲੋ ਜਿਹੜੇ ਭਰਾਵਾਂ ਦੇ ਨਾਲ ਆਹ ਚੀਜ਼ ਹੋਈ ਆ ਉਹ ਮੇਰੇ ਭਰਾ ਇਸ ਗੱਲ ਨਾਲ ਸਹਿਮਤ ਹੋਣਗੇ। ਤੇ ਬਾਕੀ ਤੁਸੀਂ ਵਜੂਦ ਚੈੱਕ ਕਰੋ ਜੀ ਕਬੂਤਰ ਆਪਣੇ ਦਾ, ਚਿੱਟੀਆਂ ਅੱਖਾਂ, ਖੜ ਜਾ ਪੁੱਤ ਖੜ ਜਾ। ਔਰ ਵੀਰੇ ਹਰ ਪੱਖੋਂ ਚੰਗਾ ਕਬੂਤਰ ਆ, ਇਹ ਨਹੀਂ ਰੰਗ ਰੂਪ ਸ਼ਕਲ ਅਕਲ ਹੱਡੀ ਜੋੜ, ਹਰ ਚੀਜ਼ ਪੱਖੋਂ ਮੇਰਾ ਭਰਾ ਓਕੇ ਦੀ ਰਿਪੋਰਟ ਵਾਲਾ ਜਾਨਵਰ ਆ। ਚੈੱਕ ਕਰ ਲਓ, ਭਰਾ ਨੇ ਆਪਾਂ ਨੂੰ ਪਹਿਲਾਂ ਹੀ ਕਿਹਾ ਸੀ ਵੀਰੇ ਤੈਨੂੰ ਜਾਨਵਰ ਇਹੋ ਜਿਹਾ ਦੇਵਾਂਗਾ ਕਿ ਬੰਦੇ ਯਾਦ ਰੱਖਣਗੇ, ਹਾਂ ਯਾਰ ਮੋਗੇ ਤੋਂ ਉਸ ਬਾਈ ਦੇ ਘਰੋਂ ਕੋਈ ਚੀਜ਼ ਆਈ ਸੀ। ਤੇ ਆਹ ਵੀਰੇ ਜਮਾਂ ਚਿੱਟੀਆਂ ਅੱਖਾਂ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਡਬਲ ਪਲਕਾਂ ਦਾ ਆਪਣਾ ਕਬੂਤਰ ਚੈੱਕ ਕਰੋ ਮੇਰਾ ਵੀਰੇ, ਬਿਲਕੁਲ ਚਿੱਟੀਆਂ ਅੱਖਾਂ। ਤੇ ਆਹ ਬਾਈ ਜੀ ਇਸ ਬੰਨੇ ਪਹਿਲਾਂ ਜਾਨਵਰ ਚੈੱਕ ਕਰ ਲਓ, ਹਿੱਕ ਚੈੱਕ ਕਰ ਲਓ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ, ਬਿਲਕੁਲ ਚਿੱਟੀਆਂ ਅੱਖਾਂ ਦਾ ਆਪਣਾ ਕਬੂਤਰ ਆ ਜੀ। ਆਹ ਕੰਨੀਆਂ ਦੀ ਕੁਆਲਿਟੀ ਚੈੱਕ ਕਰ ਲਓ ਵੀਰੇ, ਦੇਖੋ ਫਿਲਹਾਲ ਦੀ ਘੜੀ ਕੈਂਚੀ ਲੱਗਿਆ ਪਿਆ ਜਾਨਵਰ ਆ। ਮੈਂ ਤੁਹਾਨੂੰ ਇਹਦੀ ਪੂਛ ਵਿਖਾਉਣਾ ਕਬੂਤਰ ਦੀ, ਚੈੱਕ ਕਰੋ, ਪਹਿਲਾਂ ਤੁਹਾਨੂੰ ਖੋਲ੍ਹ ਕੇ ਵਿਖਾਉਣਾ ਪੂਛ। ਆਹ ਲਓ ਜੀ, ਸਿਰਫ ਇੱਕ ਪੱਤਾ ਚਿੱਟਾ, ਬਾਕੀ ਸਾਰੀ ਕਾਲੀ ਪੂਛ ਰੱਖਦਾ ਕਬੂਤਰ। ਵੀਰੇ ਬਿਲਕੁਲ ਬੰਦ ਜੋੜ ਦਾ ਆਪਣਾ ਕਬੂਤਰ ਤੇ ਬੰਦ ਪੂਛ ਹੀ ਰੱਖਦਾ ਆਪਣਾ ਨਰ, ਚੈੱਕ ਕਰ ਲਓ, ਠੀਕ ਹੈ ਜੀ।
ਔਰ ਵੀਰੇ ਬਿਲਕੁਲ ਪੂਛਤਾਂ ਹੀ ਕਰਨੀਆਂ। ਤੇ ਬਈ ਜਿਹੜੀ ਗੱਲ ਮੇਨ ਆ ਉਹ ਤੁਹਾਨੂੰ ਵਿਖਾਉਣਾ ਮੈਂ। ਇਹਦੇ ਪੈਰ ਚੈੱਕ ਕਰੋ ਮੇਰਾ ਭਰਾ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ, ਨਾਮ ਨੰਬਰ ਲੱਗਿਆ ਹੋਇਆ ਜੀ। ਜਮਾਂਦਰੂ ਠੱਲਾਂ ਪਈਆਂ ਹੋਈਆਂ ਨੇ, ਚੈੱਕ ਕਰੋ ਸੱਜਣੋ, ਦੋ ਦੋ ਠੱਲਾਂ ਪਈਆਂ ਨੇ, ਠੀਕ ਹੈ। ਤੁਹਾਨੂੰ ਪਤਾ ਹੀ ਆ ਜੀ ਕਿਹੜੇ ਕਬੂਤਰ ਦੇ ਦੋ ਦੋ ਰਿੰਗਾਂ ਪੈਂਦੀਆਂ ਨੇ ਮੇਰਾ ਭਰਾ, ਠੀਕ ਹੈ। ਜਿਹੜੇ ਸੱਜਣੋ ਪੀੜ੍ਹੀਆਂ ਦਰ ਪੀੜ੍ਹੀਆਂ ਕਬੂਤਰ ਉਡਾਉਂਦੇ ਹੁੰਦੇ ਨਾ, ਠੀਕ ਹੈ, ਉਹੀ ਕਬੂਤਰ ਇਸ ਕਾਬਲ ਹੁੰਦੇ ਆ ਇਸ ਕੰਮ ਦੇ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ, ਠੀਕ ਹੈ। ਪੈਰਾਂ ਦੀ ਕੁਆਲਿਟੀ ਦੁਬਾਰਾ ਤੋਂ ਚੈੱਕ ਕਰ ਲਓ ਤੇ ਮੇਰਾ ਭਰਾ ਟਾਈਮ ਨਾਲ ਫੋਨ ਲਾ ਲਿਓ, ਮੁੜ ਕੇ ਨਾ ਕਹੀਓ ਕਿ ਕਾਸ਼ ਵੀਰੇ ਸਾਨੂੰ ਪਹਿਲਾਂ ਵੀਡੀਓ ਪਾ ਦਿੰਦੇ ਯਾਰ, ਜਾਨਵਰ ਬਹੁਤ ਫਬਿਆ ਸੀ ਸਾਨੂੰ। ਵੀਰੇ ਆਪਾਂ ਵੀਡੀਓ ਭਰਾਵਾਂ ਵਾਸਤੇ ਲਾਉਂਦੇ ਆ, ਜਿਹੜੇ ਕਿਸੇ ਭਰਾ ਨੇ ਵੇਖ ਕੇ ਨਾਲ ਨਾਲ ਪੇਮੈਂਟ ਲਾਤੀ, ਉਹ ਅਗਲੇ ਦੇ ਘਰ ਤਾਂ ਸੱਜਣੋ ਪੂਰੀ ਬੱਲੇ ਬੱਲੇ ਹੋਏਗੀ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਸੱਜਣੋ ਆਪਣੇ ਅੱਜ ਵਾਲੇ ਕਬੂਤਰ ਦੇ ਨਾਲ ਦੀ ਮਾਦੀ, ਠੀਕ ਹੈ ਜੀ। ਬਾਈ ਜੀ ਆਹ ਆਪਣੀ ਵੱਡੀ ਕਬੂਤਰੀ ਚੈੱਕ ਕਰੋ ਜੀ, ਮਾਦੀ ਆਪਣੀ ਦੀ ਕੁਆਲਿਟੀ, ਚਿੱਟੀਆਂ ਅੱਖਾਂ, ਠੀਕ ਹੈ ਜੀ। ਚੀਨੀ ਕਾਲੀ ਪੂਛ ਦੀ ਆਪਣੀ ਵੱਡੀ ਕਬੂਤਰੀ ਆ, ਜਮਾ ਟੇਪਰ ਦੇ ਵਿੱਚ ਸਿਰ ਬਾਈ ਜੀ, ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਮਦੀਨ ਆ ਜੀ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਸੱਜਣੋ ਰੱਬ ਨੇ ਮੌਸਮ ਬਹੁਤ ਵਧੀਆ ਬਣਾਇਆ, ਇਹੋ ਜਿਹਾ ਮੌਸਮ ਹੋਵੇ ਤੇ ਮੇਰਾ ਭਰਾ ਚਲੋ ਵੈਸੇ ਤਾਂ ਸੱਜਣੋ ਇਹੋ ਜਿਹਾ ਮੌਸਮ ਆਪਣੇ ਕਬੂਤਰਬਾਜ਼ਾਂ ਨੂੰ ਸੈੱਟ ਨਹੀਂ ਪੈਂਦਾ, ਕਿਉਂਕਿ ਵੀਰੇ ਦਿਨ ਨਹੀਂ ਲੱਗਦੇ ਕਬੂਤਰਾਂ ਦੇ ਨਾ ਯਾਰ, ਗੇੜੇ ਨਹੀਂ ਸਿੱਧੇ ਹੁੰਦੇਗੇ, ਠੀਕ ਹੈ। ਐਡਜਸਟਮੈਂਟ ਜੀ ਸਾਰੀ ਹਿੱਲੀ ਪਈ ਆ, ਕਿਉਂਕਿ ਵੀਰੇ ਕਬੂਤਰ ਬਾਹਰ ਹੀ ਨਹੀਂ ਕੱਢੇ ਜਾਂਦੇ ਪਏ ਆ ਇਹਨਾਂ ਦਿਨਾਂ ਦੇ ਵਿੱਚ। ਬਾਕੀ ਚਲੋ ਸ਼ੌਂਕ ਕਰਾਉਣ ਲਈ ਆਹ ਮੌਸਮ ਬਹੁਤ ਵਧੀਆ ਵਾ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਮਾਦੀ ਆਪਣੀ, ਠਹਿਰ ਜਾ ਪੁੱਤ ਠਹਿਰ ਜਾ, ਕੀ ਹੁੰਦਾ ਇਹ। ਆ ਲਓ ਜੀ, ਆ ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਵੀਰੇ ਪਹਿਲੀ ਕਲੀ ਤੋਂ ਲੈ ਕੇ ਪਹਿਲੇ 10 ਫਰ ਜਮਾ ਕਾਲੇ, ਬਗਲ ਸਾਰੀ ਚਿੱਟੀ ਆ, ਚੈੱਕ ਕਰ ਲਓ ਵੀਰੇ। ਆਹ ਹੁੰਦੀ ਬਲੱਡ ਲਾਈਨ, ਦੇਖੋ ਮੈਂ ਕੋਈ ਰੰਗ ਤਾਂ ਨਹੀਂ ਲਾਇਆ। ਆਹ ਬਗਲ ਆ ਗਈ ਕਬੂਤਰੀ ਦੀ, ਬਗਲ ਵੱਡੀ ਪਹਿਲੀ ਕੰਨੀ ਤੋਂ, ਠੀਕ ਹੈ। ਬਾਕੀ ਪੱਲੇ ਦੀ ਕੁਆਲਿਟੀ ਚੈੱਕ ਕਰੋ, ਦੇਖੋ ਜੀ ਸਾਰਾ ਕਾਲਾ ਪੱਲਾ ਆ, ਕੰਨੀਆਂ ਤੋਂ ਲੈ ਕੇ ਬਗਲ ਕਬੂਤਰੀ ਦੀ ਸਾਰੀ ਚਿੱਟੀ ਹੈ, ਠੀਕ ਹੈ। ਅਗਲਾ ਪੱਲਾ ਮੇਰਾ ਭਰਾ ਕੈਂਚੀ ਲੱਗਿਆ ਹੋਇਆ ਆਪਣੀ ਮਾਦੀ ਦਾ, ਆ ਲਓ ਜੀ। ਤੇ ਢੂਈ ਦੇ ਉੱਤੇ ਬਾਈ ਜੀ ਹਲਕੇ ਜਿਹੇ ਲਾਲ ਛੈਂਬਾ ਕਬੂਤਰੀ ਦੇ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਬਿਲਕੁਲ ਚਿੱਟੀਆਂ ਅੱਖਾਂ ਤੁਹਾਨੂੰ ਮੈਂ, ਠਹਿਰ ਜਾ ਠਹਿਰ ਜਾ, ਕਬੂਤਰੀ ਨੂੰ ਥੋੜੀ ਤੇਜ਼ ਆ ਯਾਰ। ਇਹ ਆ ਲਓ ਬਾਈ ਜੀ, ਆਹ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਬਿਲਕੁਲ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਇਸ ਬੰਨਿਓ ਵਜੂਦ ਚੈੱਕ ਕਰ ਲਓ ਆਪਣੀ ਮਾਦੀ ਦਾ, ਹਿੱਕ ਚੌੜੀ, ਪਿੱਛੋਂ ਜਮਾ ਬੰਦ ਜੀ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਚੈੱਕ ਕਰ ਲਓ, ਕਾਲੀ ਨੋਕ, ਕਾਲੀਆਂ ਰੌਂਦਰਾਂ, ਠੀਕ ਹੈ ਜੀ। ਪੈਰ ਦੇ ਵਿੱਚ ਪੱਕੀ ਰਿੰਗ, ਕੋਈ ਕੱਟੀ ਨਹੀਂ ਕੋਈ ਵੱਢੀ ਨਹੀਂ, ਚੈੱਕ ਕਰ ਸਕਦੇ ਹੋ ਮੇਰਾ ਭਰਾ ਤੁਸੀਂ, ਠੀਕ ਹੈ ਜੀ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਜੋ ਭਰਾ ਹੁਣ ਤੁਹਾਨੂੰ ਮੈਂ ਜੋੜਾ ਇਹ ਛੱਡ ਕੇ ਵਿਖਾਉਣਾ ਹੈ। ਆ ਤੁਸੀਂ ਆਪਣੇ ਕਬੂਤਰ ਦੀ ਮੇਰਾ ਭਰਾ ਦੁਬਾਰਾ ਤੋਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ, ਦੇਖੋ ਜੀ ਸ਼ਕਲ ਹੈ ਇੱਕ ਸਾਰੀ ਕਾਲੀ ਬਾਜੀ, ਦੇਖੋ ਜਮਾ ਚਿੱਟੀਆਂ ਅੱਖਾਂ, ਠੀਕ ਆ ਜੀ, ਕਾਲੀ ਨੋਕ ਮੇਰਾ ਭਰਾ। ਤੇ ਵੀਰੇ ਤੀਲੀਆਂ ਦੇ ਵਿੱਚ ਹਲਕੀ ਜੀ ਲਾਲ ਭਾ ਮਾਰਦਾ ਕਬੂਤਰ, ਚੈੱਕ ਕਰ ਲਓ ਜੀ, ਦੇਖੋ ਆਹ ਹੁੰਦੀ ਮੇਰਾ ਵੀਰ ਅਸਲ ਬਲੱਡ ਲਾਈਨ। ਬਾਕੀ ਯਾਰ ਆਪਣੀ ਆਦਤ ਨਹੀਂ ਮੇਰਾ ਵੀਰ ਇਹੋ ਜਿਹੇ ਚੰਗੇ ਕਬੂਤਰ ਵਿਖਾ ਕੇ ਆਪਾਂ ਕਿਸੇ ਨਾਲ ਜੈਲਸ ਫੀਲ ਕਰੀਏ। ਹਰ ਬੰਦੇ ਦਾ ਆਪਦਾ ਕੰਮ ਆ, ਆਪਦੀ ਬੰਦਾ ਮਿਹਨਤ ਕਰਦਾ, ਆਪਦੀ ਕਮਾ ਕੇ ਖਾਂਦਾ, ਕੋਈ ਬੰਦਾ ਕਿਸੇ ਨੂੰ ਲੈਣ ਦੇਣ ਵਾਲਾ ਨਹੀਂ ਬੈਠਾ ਮੇਰਾ ਭਰਾ। ਜਿਵੇਂ ਮੈਂ ਹਰ ਵੀਡੀਓ ਵਿੱਚ ਕਹਿੰਦਾ ਹੁੰਦਾ, ਲੈਣ ਦੇਣ ਵਾਲਾ ਵੀਰੇ ਉਹ ਪਰਮਾਤਮਾ ਬੈਠਾ ਆ, ਠੀਕ ਹੈ। ਸੋ ਮੇਰਾ ਭਰਾ ਆਪਾਂ ਇਹੀ ਕਹਾਂਗੇ ਸੱਜਣੋ, ਕਿਸੇ ਤੋਂ ਜੈਲਸ ਫੀਲ ਬੰਦਾ ਨਾ ਕਰੇ, ਠੀਕ ਹੈ।
ਆ ਦੁਬਾਰਾ ਤੋਂ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਮਾਦੀ ਆਪਾਂ ਛੱਡਤੀ ਆ ਤੇ ਪਤੰਦਰ ਆਪਣਾ ਲੱਗ ਗਿਆ ਆ ਗੜਕਣ। ਦੇਖੋ ਜੀ ਯਾਰ, ਇਹੋ ਜਿਹੇ ਮੇਰਾ ਭਰਾ ਜੋੜੇ ਫਿਰਦੇ ਹੋਣ ਨਾ ਸੱਜਣੋ, ਖੁੱਡਾ ਭਰਿਆ ਨਹੀਂ ਕੋਈ ਵੇਂਹਦਾ, ਖੁੱਡੇ ਅੰਦਰ ਚੀਜ਼ ਵੇਂਹਦਾ ਕਿ ਹਾਂ ਵੀ ਖੁੱਡਿਆਂ ਦੇ ਅੰਦਰ ਵੀਰ ਨੇ ਕਿਹੜੇ ਸੱਪ ਤਾੜ ਕੇ ਰੱਖੇ ਨੇ, ਠੀਕ ਹੈ। ਖੁੱਡਾ ਭਰਨ ਨੂੰ ਬਾਈ ਜੀ ਜਵਾਕ ਬਹੁਤ ਖੁੱਡਾ ਭਰ ਦਿੰਦੇ ਨੇ, ਠੀਕ ਹੈ। ਪਰ ਸੱਜਣੋ ਖੁੱਡੇ ਦੇ ਅੰਦਰ ਨਾ ਕੁਆਲਿਟੀ ਅਗਲਾ ਵੇਂਹਦਾ ਆ। ਤੁਹਾਡਾ 100 150 ਕਬੂਤਰ ਕਿਸੇ ਨੇ ਨਹੀਂ ਵੇਖਣਾ ਵੀਰੇ। ਇੱਕ ਜੋੜਾ ਐਸਾ ਪਿਆ ਹੋਵੇ ਨਾ, ਅਗਲਾ ਘਰ ਜਾਂਦਿਆਂ ਤੱਕ ਯਾਦ ਰੱਖਦਾ ਕਿ ਯਾਰ ਉਹਦੇ ਖੁੱਡੇ 'ਚ ਇਹੋ ਜਿਹੇ ਜਾਨਵਰ ਫਿਰਦੇ ਸੀਗੇ, ਕਿ ਉਹੋ ਜਿਹੇ ਜਾਨਵਰ ਮੇਰੇ ਕੋਲ ਵੀ ਹੋਣ। ਤੇ ਉਹੋ ਜਿਹੇ ਜਾਨਵਰ ਮੇਰਾ ਭਰਾ ਤੁਹਾਡਾ ਵੀਰ ਲਾਉਂਦਾ ਆਪਣੇ ਚੈਨਲ ਦੇ ਉੱਤੇ ਬਿਲਕੁਲ ਬਾਈ ਜੀ, ਠੀਕ ਹੈ, ਘੈਂਟ ਤੇ ਟੌਪ ਕੁਆਲਿਟੀ ਦੇ ਅੰਦਰ, ਠੀਕ ਹੈ। ਔਰ ਹਰ ਬੰਦਾ ਜਿਹੜਾ ਰੇਟ ਹੁੰਦਾ ਆ ਅਫੋਰਡ ਕਰ ਸਕਦਾ ਆ, ਠੀਕ ਹੈ। ਬਾਕੀ ਚਲੋ ਆਪਾਂ ਇਹੀ ਕਹਾਂਗੇ ਕਿ ਸੱਜਣੋ ਕਿਸੇ ਨਾਲ ਮੇਰਾ ਭਰਾ ਜੈਲਸ ਫੀਲ ਨਾ ਕਰਿਆ ਕਰੋ, ਨਾ ਕਰਿਆ ਕਰੋ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਮੂੰਹ ਤੇ ਜਾਪ ਤੇ ਮਨ 'ਚ ਪਾਪ, ਇਹਦੇ ਨਾਲ ਸੱਜਣੋ ਰੱਬ ਨਹੀਂ ਥਿਆਉਂਦਾ ਹੁੰਦਾ, ਠੀਕ ਹੈ। ਕਿਸੇ ਨਾਲ ਤੁਸੀਂ ਜੈਲਸ ਫੀਲ ਨਾ ਕਰੋ ਯਾਰ, ਨਾ ਕਿਸੇ ਦਾ ਚੰਗਾ ਮਾੜਾ ਕਰੋ। ਤੁਹਾਨੂੰ ਕਿਤੇ ਜਾਣ ਦੀ, ਧਾਰਮਿਕ ਸਥਾਨ ਤੇ ਜਾਣ ਦੀ, ਮੱਥਾ ਟੇਕਣ ਦੀ ਲੋੜ ਹੀ ਨਹੀਂ ਮੇਰਾ ਭਰਾ ਵੀਰੇ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ। ਜੇ ਤੁਸੀਂ ਕਿਸੇ ਨਾਲ ਜੈਲਸ ਫੀਲ ਕਰਦੇ ਹੋ, ਮਨ ਅੰਦਰ ਤੁਹਾਡੇ ਪਾਪ ਆ, ਠੀਕ ਹੈ। ਮੂੰਹ ਉੱਤੇ ਜਾਪ ਤੇ ਮਨ ਅੰਦਰ ਪਾਪ, ਇਹਦੇ ਨਾਲ ਵੀਰੇ ਰੱਬ ਨਹੀਂ ਥਿਆਉਂਦਾ, ਠੀਕ ਹੈ। ਬਾਕੀ ਚਲੋ ਸਮਝਦਾਰ ਬੰਦੇ ਨੂੰ ਇਸ਼ਾਰਾ ਕਾਫੀ ਹੁੰਦਾ ਮੇਰਾ ਭਰਾ। ਬਾਕੀ ਅਗਲੇ ਦੀ ਸੋਚ ਜੀ, ਜਿਵੇਂ ਅਗਲਾ ਆਪਣੇ ਬਾਰੇ ਸੋਚੇ, ਕੋਈ ਚੱਕਰ ਨਹੀਂ ਮੇਰਾ ਵੀਰ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਜੋੜਾ ਅੱਜ ਵਾਲਾ, ਬਕਾਇਦਾ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਜੋੜੇ ਦਾ ਸ਼ੌਂਕ ਕਰਾਤਾ। ਉਹੀ ਵੀਰ ਕਾਲ ਕਰੇ, ਟਾਈਮ ਪਾਸ ਵਾਲਾ ਬੰਦਾ ਦੂਰ ਰਵੇ, ਠੀਕ ਹੈ। ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਸ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਾਂ ਭੇਜੀਦੇ ਨੇ। ਕੋਈ ਮੇਰਾ ਵੀਰ ਇਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ, ਜਦੋਂ ਮਰਜ਼ੀ ਆਪਾਂ ਨੂੰ ਮੇਰੇ ਭਰਾ ਫੋਨ ਤੋਂ ਤੁਸੀਂ ਕੰਟੈਕਟ ਕਰ ਲਿਆ ਕਰੋ। ਕਈ ਵਾਰੀ ਸੱਜਣੋ ਕਾਲ ਰਿਸੀਵ ਨਹੀਂ ਹੁੰਦੀ WhatsApp 'ਤੇ, ਤੁਸੀਂ ਵੋਇਸ ਮੈਸੇਜ ਛੱਡ ਦਿਆ ਕਰੋ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।